ਨਸ਼ਾ ਖਿਲਾਫ ਛੇੜੀ ਗਈ ਮੁਹਿੰਮ ਤਹਿਤ ਥਾਣਾ ਘੁਮਾਣ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੁੰਦੀ ਹੈ, ਜਦੋਂ ਦੋ ਨੌਜਵਾਨਾਂ ਨੂੰ 35 ਗ੍ਰਾਮ ਹੈਰੋਇਨ, 36,800 ਰੁਪਏ ਡਰੱਗ ਮਨੀ ਅਤੇ ਇੱਕ BMW ਕਾਰ ਸਮੇਤ ਕਾਬੂ ਕੀਤਾ ਗਿਆ। ਤੇ ਇਸ ਸੰਬੰਧੀ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਪੁਲਿਸ ਥਾਣਾ ਘੁਮਾਣ ਦੇ SHO Gurvinder Singh ਨੇ ਦੱਸਿਆ ਹੈ ਕਿ ਪੁਲਿਸ ਪਾਰਟੀ ਸਮੇਤ ਗਸ਼ਤ ਜਿਹੜੀ ਹੈ ਉਹਨਾਂ ਵੱਲੋਂ ਕੀਤੀ ਜਾ ਰਹੀ ਸੀ ਤੇ ਜਦੋਂ ਪਿੰਡ ਸੰਧਵਾਂ ਕੋਲ ਪਹੁੰਚੇ ਤਾਂ ਸੰਧਵਾਂ ਸਾਈਡ ਵੱਲੋਂ ਇੱਕ ਕਾਲੇ ਰੰਗ ਦੀ BMW ਗੱਡੀ ਆਉਂਦੀ ਹੈ ਤੇ ਜਦੋਂ ਉਹਨਾਂ ਨੇ ਦੇਖਿਆ ਕਿ ਵਿੱਚ ਦੋ ਮੋਨੇ ਵਿਅਕਤੀ ਬੈਠੇ ਹੋਏ ਨੇ ਤੇ ਜਦੋਂ ਉਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਤਾਂ ਉਹਨਾਂ ਨੇ ਇੱਕ ਲਿਫਾਫੇ ਨੂੰ ਥੱਲੇ ਸੁੱਟ ਦਿੱਤਾ ਤੇ ਪੁਲਿਸ ਪਾਰਟੀ ਵੱਲੋਂ ਲਿਫਾਫਾ ਕਾਬੂ ਕਰ ਲਿਆ ਗਿਆ ਤੇ ਜਦੋਂ ਲਿਫਾਫੇ ਨੂੰ ਖੋਲ੍ਹ ਕੇ ਦੇਖਿਆ ਗਿਆ ਤਾਂ ਉਸ ਵਿੱਚੋਂ 35 ਗ੍ਰਾਮ ਹੈਰੋਇਨ ਜਿਹੜੀ ਉਹ ਬਰਾਮਦ ਹੋਈ ਹੈ, ਜਿਨ੍ਹਾਂ ਨੇ ਆਪਣਾ ਨਾਮ ਦੱਸਿਆ ਹੈ ਗੁਰਮੀਤ ਸਿੰਘ ਉਰਫ ਨਿੱਕਾ ਪੁੱਤਰ ਜਰਨੈਲ ਸਿੰਘ ਵਾਸੀ ਭੋਪਾ ਅਤੇ ਗੁਰਪਾਲ ਸਿੰਘ ਉਰਫ ਗੋਰਾ ਪੁੱਤਰ ਮੋਹਨ ਸਿੰਘ ਵਾਸੀ ਭਗਤੂਪੁਰ ਦੱਸਿਆ ਹੈ। ਤੇ ਦੱਸਦੇ ਹੀ ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਇਹਨਾਂ ਕੋਲੋਂ 36,800 ਰੁਪਏ ਡਰੱਗ ਮਨੀ ਜਿਹੜੀ ਹੈ ਵੀ ਬਰਾਮਦ ਕੀਤੀ ਗਈ ਹੈ। ਇਸ ਦੇ ਨਾਲ ਉਹਨਾਂ ਨੇ ਦੱਸਿਆ ਹੈ ਕਿ ਗੋਰਾ ਭਗਤੂਪੁਰ ਦੇ ਵਿਰੁੱਧ ਚਾਰ FIR ਪਹਿਲਾਂ ਵੀ ਜਿਹੜੀਆਂ ਨੇ ਉਹ ਦਰਜ ਨੇ ਤੇ ਇਹਨਾਂ ਨੂੰ ਰਿਮਾਂਡ ਤੇ ਲੈ ਕੇ ਹੋਰ ਪੁੱਛਗਿੱਛ ਜਿਹੜੀ ਹੈ ਉਹ ਕੀਤੀ ਜਾਵੇਗੀ। ਤੇ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਗੁਰਵਿੰਦਰ ਸਿੰਘ, ਪੁਲਿਸ ਥਾਣਾ ਮੁਖੀ ਘੁਮਾਣ ਵੱਲੋਂ, ਆਓ ਦੇਖ ਲੈਂਦੇ ਹਾਂ।
ਕੱਲ੍ਹ ASI ਸਰਵਣ ਸਿੰਘ ਥਾਣਾ ਘੁਮਾਣ ਵੱਲੋਂ ਦੌਰਾਨ ਨਾਕਾਬੰਦੀ ਗੁਰਪਾਲ ਸਿੰਘ ਗੋਰਾ ਪੁੱਤਰ ਮੋਹਨ ਸਿੰਘ ਵਾਸੀ ਭਗਤੂਪੁਰ ਤੇ ਗੁਰਮੀਤ ਸਿੰਘ ਪੁੱਤਰ ਜਰਨੈਲ ਸਿੰਘ ਵਾਸੀ ਭੋਮਾ ਥਾਣਾ ਘੁਮਾਣ ਪਾਸਿਓਂ 35 ਗ੍ਰਾਮ ਹੈਰੋਇਨ ਬਰਾਮਦ ਕਰਕੇ ਗੁਰਮੀਤ ਸਿੰਘ ਦੇ ਕੋਲ ਜਿਹੜੀ ਸੀ BMW ਗੱਡੀ ਸੀਗੀ, 36,800 ਰੁਪਈਆ ਡਰੱਗ ਮਨੀ ਬਰਾਮਦ ਹੋਈ ਆ ਨਾਲ ਤੇ FIR ਦਰਜ ਕੀਤੀ ਗਈ ਆ। ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ। ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਹਨਾਂ ਦੇ ਫਾਰਵਰਡ ਬੈਕਵਰਡ ਦਾ ਜਿਹੜਾ ਪਤਾ ਲਗਾਇਆ ਜਾ ਰਿਹਾ, ਜਿੱਥੋਂ ਇਹ ਲਿਆਉਂਦੇ ਨੇ ਉਹਨਾਂ ਦੋਸ਼ੀਆਂ ਨੂੰ ਵੀ ਇਹਨਾਂ ਦੀ ਪੁੱਛਗਿੱਛ ਤੇ
ਇਹ ਸਰ ਜਿਹੜੇ ਜਿਹੜੇ ਦੋਵੇਂ ਦੋਸ਼ੀ ਫੜੇ, ਇਹਨਾਂ ਦੇ ਬੈਕਗ੍ਰਾਉਂਡ ਕਿੱਦਾਂ ਦੀ?
ਨਾਮਜ਼ਦ ਕੀਤਾ ਜਾਵੇਗਾ।
ਇਹਨਾਂ ਦੇ ਪਹਿਲਾਂ ਵੀ ਮੁਕੱਦਮੇ ਦਰਜ ਆ?
ਜਿਹੜਾ ਭਗਤੂਪੁਰ ਵਾਲਾ ਗੁਰਮੀਤ ਸਿੰਘ ਆ, ਇਹ 'ਤੇ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਨੇ ਐਕਸਾਈਜ਼ ਐਕਟ ਦੇ। ਤੇ ਇਹ ਮੁੜ ਕੇ ਆਪਣਾ ਜਦੋਂ ਪੁਲਿਸ ਨੇ ਸਖਤਾਈ ਕੀਤੀ ਤੇ ਆਪਣੇ ਪਰਿਵਾਰ ਸਮੇਤ ਅੰਮ੍ਰਿਤਸਰ ਇਹ ਚਲਾ ਗਿਆ। ਹੁਣ ਕਰੀਬ 3 ਕੁ ਮਹੀਨੇ ਤੋਂ ਫਿਰ ਆਇਆ ਸੀਗਾ ਤੇ ਫਿਰ ਇਹਨੇ ਆ ਭੂਮੇ ਵਾਲੇ ਨਾਲ ਰਲ ਕੇ ਉਹਦੇ ਕੋਲੋਂ ਹੈਰੋਇਨ ਲਿਆ ਕੇ ਤੇ ਸੇਲ ਦਾ ਅਗਾੜੀ ਕੰਮ ਸ਼ੁਰੂ ਇਹਨੇ ਕਰ ਦਿੱਤਾ।
ਇਹ ਕਿੰਨੇ ਕੁ ਚਿਰ ਤੋਂ ਕੰਮ ਕਰਦੇ ਜੀ?
ਜੇ ਆ ਭਗਤੂਪੁਰ ਵਾਲੇ ਦੀ ਗੱਲ ਕਰੀਏ ਤੇ ਪਹਿਲਾਂ ਵੀ ਇਹ ਇਸ ਧੰਦੇ ਵਿੱਚ ਰਿਹਾ ਹੈ, ਤਾਂ ਹੀ ਇੱਥੇ ਪਹਿਲਾਂ ਵੀ ਚਾਰ FIRਾਂ ਦਰਜ ਨੇ। ਤੇ ਭੋਮੇ ਵਾਲੇ ਤੇ ਜਿਹੜੀ ਅਜੇ ਪਹਿਲੀ FIR ਦਰਜ ਹੋਈ ਆ, ਇਹ ਮੇਨ ਇਹ ਦੋਸ਼ੀ ਹੈਗਾ, ਇਹਨੇ ਹੀ ਇਹਨੂੰ ਸੇਲ ਦੀ ਪਰਚੇਜ ਕਰਦਾ ਸੀ।
ਇਹ ਜਿਹੜੀ ਗੱਡੀ ਤੁਸੀਂ ਨਾਲ ਰਿਕਵਰ ਕੀਤੀ ਆ, ਇਹ ਕਾਗਜ਼ ਇਹਨਾਂ ਦੇ ਨਾਂ ਤੇ ਆ ਜਾਂ ਇਹ ਚੋਰੀ ਦੀ ਆ? ਇਹਦੀ ਤਫਤੀਸ਼ ਕਰ ਲਈ ਜੀ?
ਗੱਡੀ ਜਿਹੜੀ ਆ ਫਿਲਹਾਲ ਮੁੱਢਲੀ ਤਫਤੀਸ਼ ਚੋਂ ਇਹਦੀ ਨੇ ਭੋਮੇ ਵਾਲੇ ਮੁੰਡੇ ਦੀ ਆ, ਇਹ ਡਿਲੀਵਰੀ ਦਾ ਵੀ ਕੰਮ ਕਰਦਾ ਸੀਗਾ। ਬਾਕੀ ਆਪਾਂ ਵੈਰੀਫਾਈ ਕਰ ਰਹੇ ਆ, ਜੋ ਵੀ ਇਨਵੈਸਟੀਗੇਸ਼ਨ ਦੇ ਸਾਹਮਣੇ ਆਊਗਾ। ਗੱਡੀ ਫਿਲਹਾਲ ਇਹਦੀ ਆ, ਇਹਦਾ ਮਾਲਕ ਆ।